ਸਤਿ ਸ੍ਰੀ ਅਕਾਲ ਜੀ। ਅੱਜ 6 ਮਹੀਨੇ ਦੇ ਲਾ ਕੇ ਸਾਲ ਦੇ ਬੱਚੇ ਦੀ ਆਪਾਂ ਪਜਾਮੀ ਬਣਾਵਾਂਗੇ। ਅੱਜ ਮੈਂ ਤੁਹਾਨੂੰ ਪਜਾਮੀ ਬਣਾ ਕੇ ਦਿਖਾਉਂਗੀ ਤੇ ਜਿਹਦੇ ਵਿੱਚ ਆਪਾਂ ਨੇ ਲਏ ਨੇ 20 ਜੋਟੇ ਤੇ ਇਹ ਆਪਾਂ ਨੇ 10 ਇੰਚ ਤਿਆਰ ਕਰੀ ਆ। 8 ਇੰਚ ਦਾ ਆਪਾਂ ਨੇ ਰੱਖਿਆ ਆਸਣ, ਕਿਉਂ ਆਪਾਂ ਨੇ ਜਿਹੜਾ ਆਸਣ ਆ ਇਹ ਆਪਾਂ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਹੀ ਚਾਹੀਦਾ। ਛੋਟੇ ਬੱਚੇ ਨੇ, ਉਹਨਾਂ ਦੇ ਕੱਪੜੇ ਕੁੱਪੜੇ ਕਰਕੇ ਨਾ ਡੈਪਰ ਡੂਪਰ ਲਾਏ ਹੁੰਦੇ ਨੇ ਕਈ ਵਾਰ। ਇੱਕ ਮੈਂ ਤਿਆਰ ਕਰ ਲਈ 20 ਜੋਟੇ ਪਾ ਕੇ, ਮਤਲਬ 40 ਕੁੰਡੇ, ਬਾਰਡਰ ਬਣਾ ਲਿਆ। ਜਿਹੜੀ ਪਹਿਲੀ ਸਿਲਾਈ ਆਊਗੀ ਸਿੱਧੀ ਉਹ, ਇਹਦੇ ਵਿੱਚ ਆਪਾਂ 5 ਕੁੰਡੇ ਵਧਾਉਣੇ ਨੇ। 5 ਕੁੰਡੇ ਵਧਾਵਾਂਗੇ, 2 ਕੁੰਡੇ ਆਪਾਂ ਵਧਾਵਾਂਗੇ ਸਾਈਡਾਂ ਤੋਂ। ਕੁੰਡੇ ਦੇ ਆਪਣੇ ਆਪਣੇ ਤਰੀਕੇ ਹੁਣ ਵਧਾਉਣ ਦੇ, ਚਾਹੇ ਆਪਾਂ ਐਂ ਕਰਕੇ ਵਧਾ ਸਕਦੇ ਹਾਂ। ਇੱਕ ਵੱਧ ਗਿਆ, 2 ਵੱਧ ਗਏ, 2 ਆਪਾਂ ਇੱਧਰਲੀ ਸਾਈਡ ਤੋਂ ਲਵਾਂਗੇ। ਐਦਾਂ ਹੀ 4 ਕੁੰਡੇ ਹੋ ਗਏ। ਇੱਕ ਕੁੰਡਾ ਆਪਾਂ ਲਵਾਂਗੇ ਵਿਚਾਲੇ ਤੋਂ। ਤੁਹਾਨੂੰ ਬੁਣ ਕੇ ਦਿਖਾਉਂਦੇ ਹਾਂ। ਸਿੱਧੀ ਸਿੱਧੀ ਸਿਲਾਈ ਆ ਇਹ, ਕੋਈ ਉਹ ਨਹੀਂ, ਇਹ ਮੈਂ ਪੁੱਠ ਸਿੱਧ ਬਣਾਈ ਆ, ਇਹ ਉਲਟੀ ਸਿੱਧੀ ਸਿਲਾਈ ਪੈਣੀ ਆ। ਆਪਾਂ ਨੇ ਦੂਈ ਤੀ ਸਿਲਾਈ ਨੂੰ ਇੱਕ ਆਪਾਂ ਉਧਰੋਂ ਕੁੰਡਾ, ਇੱਕ ਉਧਰੋਂ, ਆਪਾਂ ਨੇ ਸਿੱਧੀ ਸਿਲਾਈ 'ਚ ਵਧਾਉਣੇ ਨੇ। ਦੇਖੀਏ, ਇਸ ਆਪਾਂ ਸਿਰੇ ਤੇ ਆ ਗਏ, ਇੱਕ ਇੱਥੋਂ, ਆਪਾਂ ਇੱਥੋਂ, ਆਹ ਦੇਖੀਏ, ਸਿਲਾਈ ਪੈ ਗਈ ਆਪਣੀ। ਹੁਣ ਆਪਾਂ ਆ ਗਏ ਦੂਜੀ ਸਿਲਾਈ ਨੂੰ। ਆਪਾਂ ਨੇ ਬਸ ਇੱਦਾਂ ਹੀ ਉਲਟੀ ਸਿੱਧੀ ਸਿਲਾਈ ਪੈਣੀ ਆ ਆਪਣੀ ਸਾਰੀਆਂ ਹੀ। ਪਜਾਮੀ ਆਪਣੀ ਬੁਣ ਕੇ ਹੋ ਗਈ ਤਿਆਰ। ਇਹ ਆਪਣੀ 10 ਇੰਚ ਦੀ, ਇਹ ਆਪਾਂ ਨੇ 9 ਇੰਚ ਤਿਆਰ ਕਰੀ ਆ। ਜਿਹੜੀ 9 ਇੰਚ ਤਿਆਰ ਕਰੀ ਆ ਨਾ, ਇਹ ਇੱਥੋਂ ਤੇ ਆਪਾਂ ਨੇ 1 ਇੰਚ ਹਰ ਸਿਲਾਈ ਨੂੰ ਨਾ 5 ਕੁੰਡੇ ਇੱਧਰੋਂ, 5 ਆਪਾਂ ਨੇ ਇੱਧਰੋਂ, ਜਾਣੀ ਹਰ ਸਿਲਾਈ ਨੂੰ ਆਪਾਂ ਨੇ ਇੱਕ ਇੱਕ ਕੁੰਡਾ ਵਧਾਉਣਾ। ਇਹ ਇੱਕ ਇੱਕ ਕੁੰਡਾ ਵਧਾਉਣ ਨਾਲ ਆਪਣੇ ਜਿਹੜੀ ਆਹ ਚੀਜ਼ ਹੈ ਨਾ, ਦੇਖੀ ਇਹ ਆਸਣ ਦੀ, ਇਹ ਬਹੁਤ ਵਧੀਆ ਐਨ ਖੁੱਲ੍ਹਾ ਹੋ ਜਾਂਦਾ। ਆਹ ਦੇਖੋ, ਜਿਵੇਂ ਆਪਾਂ ਨੇ ਲਗਾਤਾਰ ਵਧਾਉਣਾ ਇੱਥੇ ਹਰੇਕ ਸਿਲਾਈ ਨੂੰ 5, ਜਿੰਨੇ ਕੁ ਆਪਣੇ ਵਧਣੇ ਨੇ ਉਨੇ ਆਪਾਂ ਘੱਟ ਜਾਣੇ ਨੇ। ਹੁਣ ਆਪਾਂ ਹਰੇਕ ਸਿਲਾਈ ਨੂੰ ਆਹ ਦੇਖੀਏ, ਇੱਕ ਕੁੰਡਾ ਆਪਾਂ ਇੱਧਰੋਂ ਵਧਾਵਾਂਗੇ, ਇੱਕ ਨਹੀਂ ਇੱਕ ਕੁੰਡਾ ਆਪਾਂ ਉੱਧਰੋਂ ਵਧਾਵਾਂਗੇ। ਜੇ ਹਰੇਕ ਸਿੱਧੀ ਸਿਲਾਈ ਨੂੰ ਆਪਾਂ ਨੇ ਲਗਾਤਾਰ 5 ਸਿਲਾਈਆਂ 'ਚ 5 ਕੁੰਡੇ ਇੱਧਰੋਂ, 5 ਉੱਧਰੋਂ, 10 ਕੁੰਡੇ ਆਪਾਂ ਨੇ ਵਧਾਉਣੇ ਨੇ। ਦੇਖੀਏ, ਹੁਣ ਆਪਾਂ ਆ ਗਏ ਸਿਰੇ ਤੇ, ਇੱਕ ਨੇ ਇੱਕ ਕੁੰਡਾ ਇੱਧਰੋਂ ਵਧਣਾ, 2 ਕੁੰਡਿਆਂ ਤੋਂ ਮੂਹਰੇ ਉੱਧਰ 2 ਕੁੰਡੇ ਬੁਣ ਕੇ ਇੱਧਰ 2 ਕੁੰਡੇ ਰਹਿ ਕੇ। ਹੁਣ ਆਪਾਂ ਪਾਵਾਂਗੇ ਉਲਟੀ, ਸਾਰੀ ਉਲਟੀ ਸਿਲਾਈ। ਕੁੰਡੇ ਆਪਣੇ ਸਾਰੇ ਵਧ ਗਏ। 5 ਕੁੰਡੇ ਆਪਾਂ ਨੇ ਇੱਧਰੋਂ ਵਧਾਤੇ, ਲਗਾਤਾਰ 5 ਕੁੰਡੇ ਆਪਾਂ ਇੱਧਰੋਂ ਵਧਾਤੇ। ਇਹ ਸਾਰੇ ਆਪਣੇ ਉੱਪਰੋਂ ਆਸਣ ਦੇ ਜੋਟੇ 45 ਹੋ ਗਏ। ਆਪਾਂ ਹੁਣ ਕੀ ਕਰਾਂਗੇ, 4 3 ਦੀ ਕਟਾਈ ਕਰਾਂਗੇ। ਪਹਿਲਾਂ ਆਪਾਂ 4 ਘਟਾਵਾਂਗੇ, 2 ਦਾ 1 ਕਰਾਂਗੇ, ਦੋ, ਤਿੰਨ, ਚਾਰ। ਇਹ ਹੋ ਗਈ ਆਪਣੇ ਚਾਰ ਕੁੰਡੇ ਇੱਧਰੋਂ ਘਟ ਗਏ। ਚਾਰੇ ਕੁੰਡੇ ਆਪਾਂ ਇੱਧਰੋਂ ਆ ਕੇ ਘਟਾਉਣੇ ਨੇ। ਆਹ ਸਿਲਾਈ ਸਿੱਧੀ ਓ ਪਾਉਣੀ ਆ। ਸਿਲਾਈ ਪਾ ਕੇ ਜਾਂ ਤੁਹਾਨੂੰ ਉੱਧਰ ਆਉਂਦੇ ਫਿਰ ਤੁਹਾਨੂੰ ਮੈਂ ਦਿਖਾਉਣੀ ਆ। ਸਿਲਾਈ ਆਪਣੀ ਪੈ ਗਈ। ਜਿਵੇਂ ਇੱਧਰੋਂ ਆਪਾਂ ਨੇ ਹੁਣ ਚਾਰ ਘਟਾਏ ਨੇ, ਇੱਧਰੋਂ ਵੀ ਆਪਾਂ ਨੇ ਚਾਰੇ ਘਟਾਉਣੇ ਨੇ। ਦੋ ਦਾ ਇੱਕ ਕਰਾਂਗੇ, ਇੱਕ, ਦੋ, ਤਿੰਨ, ਚਾਰ। ਚਾਰ ਆਪਣੇ ਇੱਧਰੋਂ ਘਟ ਗਏ। ਹੁਣ ਆਪਾਂ ਸਿਲਾਈ ਪਾਵਾਂਗੇ। ਹੁਣ ਆ ਗਏ ਆਪਾਂ ਚਾਰ ਇੱਧਰੋਂ ਘਟਾਤੇ, ਚਾਰ ਇੱਧਰੋਂ ਹੋ ਗਏ। ਹੁਣ ਆ ਗਏ ਆਪਾਂ ਤਿੰਨ ਤਿੰਨ ਘਟਾਵਾਂਗੇ। ਦੋ, ਤਿੰਨ। ਇਸੇ ਤਰ੍ਹਾਂ ਆਪਾਂ ਨੇ ਤਿੰਨ ਇੱਧਰੋਂ ਘਟਾਉਣੇ ਨੇ, ਆਉਂਦੀ ਵਾਰ ਨੂੰ ਇੱਧਰੋਂ ਦੋ ਘਟਾਉਣੇ ਨੇ, ਤਿੰਨ ਤੋਂ ਬਾਅਦ ਫਿਰ ਦੋ ਇੱਧਰੋਂ। ਦੇਖਿਓ, ਕਟਾਈ ਆਪਣੀ ਹੋ ਗਈ। 4 3 2 1 ਜਿਹੜੀ ਆਪਾਂ ਨੇ ਕਟਾਈ ਕਰੀ ਹੈ, ਇਹ 4 3 2 1 ਦੀ ਆ। ਤੇ ਆਪਣੇ 1 ਇੰਚ ਦਾ ਗੇੜ ਤਾਂ ਆਪਣਾ ਹੋ ਗਿਆ, 7 ਇੰਚ ਆਪਾਂ ਉੱਤੇ ਹੋਰ ਬੁਣਾਂਗੇ। ਆਹ ਦੇਖੀਏ, ਇਹਦੇ ਵਾਂਗੂ। ਹੁਣ ਆਪਾਂ ਕਟਾਈ ਹੋ ਗਈ, ਹੁਣ ਪੂਰੀ ਪਜਾਮੀ ਦੀ ਲੱਤ ਤਿਆਰ ਕਰਕੇ ਫਿਰ ਦਿਖਾਉਣੀ ਆ।
ਦੋਏ ਲੱਤਾਂ ਹੋ ਗਈਆਂ ਤਿਆਰ ਆਪਣੀਆਂ। ਹੁਣ ਇੱਕ ਮੈਂ ਇੰਨਾ ਕੁ ਆਸਣ ਜੀ ਸਿਲਾਈ ਲਾਤੀ, ਇੰਨਾ ਹਜੇ ਰਹਿੰਦਾ। ਦੇਖੀਏ, ਪਜਾਮੀ ਪਹਿਲਾਂ ਇੱਦਾਂ ਹੀ ਬਣਾਉਣੀ ਸੀਗੀ। ਜੇ ਆਪਾਂ ਇੱਦਾਂ ਪਜਾਮੀ ਬਣਾਉਂਦੇ ਆ ਤਾਂ ਆਪਾਂ ਨੂੰ ਆਹ ਨੇਫਾ ਮੋੜਨਾ ਸੀਗਾ। ਅਤੇ ਫਿਰ ਕੀ ਕਰਿਆ, ਮੈਂ ਸੋਚਿਆ ਵੀ ਇੱਕ ਬੱਦਰੀਆਂ ਵਾਲੀ ਪਜਾਮੀ ਬੱਚੇ ਨੂੰ ਬਣਾ ਕੇ ਦੇਵਾਂ। ਅਤੇ ਇਹਦੇ ਵਿੱਚ ਨਾਮ ਪਾਇਆ ਬੱਚੀ ਦਾ। ਆਹ ਸਿਲਾਈ ਕਰਾਂਗੇ ਆਪਾਂ ਅਤੇ ਇੱਥੇ ਬਟਨ ਲਗਾਵਾਂਗੇ। ਜਿਹਨੂੰ ਆਪਾਂ ਵੈਬ ਵਾਲੀ ਪਜਾਮੀ ਕਹਿੰਦੇ, ਬੱਦਰੀਆਂ ਵਾਲੀ, ਅਤੇ ਉਹ ਆਪਾਂ ਨੇ ਤਿਆਰ ਕਰਤੀ। ਹੁਣ ਆਹ ਸਿਲਾਈ ਲਾ ਕੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਸਿਲਾਈ ਆਪਣੀ ਹੋ ਗਈ, ਸਿਲਾਈ ਕਰਕੇ ਪਜਾਮੀ ਤਿਆਰ। ਦੇਖੀਏ ਲੈ, ਬਹੁਤ ਸੋਹਣੀ ਲੱਗਦੀ ਬੱਚੇ ਦੇ ਪਾਈ। ਤੁਸੀਂ ਵੀ ਜ਼ਰੂਰ ਟਰਾਈ ਮਾਰਿਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।